ਤੇ ਸ਼ਸਤਰ ਨਾਮੰ ਨਮਸਕਾਰ ਲਾਵੰ, ਜਿਤੇ ਅਸਤਰ ਭੇਅੰ ਨਮਸਕਾਰ ਦੇਅੰ। ਤੀਰੋ ਤੁਫੰਗੋ ਵਡੋ ਰਾਮ ਜੰਗੋ, ਧਮਕਧਾਰ ਅਣੀਆਰ ਕਮੰਦ ਕੋਰੜਾ, ਪੰਜ ਸ਼ਸਤਰ ਪਰਵਾਣ। ਸੁਣੋ ਨੰਦ ਲਾਲ ਜੈ ਸਾਜ, ਪ੍ਰਗਟ ਕਰੂੰ ਆਪਣਾ ਰਾਜ। ਚਾਰ ਵਰਨ ਇੱਕ ਵਰਨ ਕਰਾਊਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਿੰਘ ਕੋ ਨਾਮ ਜਪਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਝੂਲਣ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪੁਰ ਨੌਬਤ ਵਾਜੇ। ਸਵਾ ਲੱਖ ਜਬ ਤੁਖੈ ਪਲੀਤਾ, ਤਬੈ ਖਾਲਸਾ ਉਦੈ ਅਸਤ ਲੋ ਜੀਤਾ। ਦੋਹਰਾ। ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਏ। ਖੁਆਰ ਹੋਏ ਸਭ ਮਿਲਹਿੰਗੇ, ਬਚੇ ਸਰਨ ਜੋ ਹੋਏ। ਉਠ ਗਈ ਸਫਾ ਮਲੇਸ਼ ਕੀ, ਕਰ ਕੂੜਾ ਪਾਸਾਰ। ਡੰਕਾ ਵਾਜੇ ਫਤਿਹ ਕਾ, ਨਿਹਕਲੰਕ ਅਵਤਾਰ। ਡੰਕਾ ਵਾਜੇ ਫਤਿਹ ਕਾ, ਨਿਹਕਲੰਕ ਅਵਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗਰੀਬ ਨਵਾਜ ਬਾਦਸ਼ਾਹ ਦਰਵੇਸ਼ ਬੰਦੀ ਛੋੜ ਆਜਾਨ ਬਾਹੋ ਸ਼ਾਹੇ ਸ਼ਹਿਨਸ਼ਾਹ ਕੋਟ ਬ੍ਰਹਮੰਡਾਂ ਦੇ ਮਾਲਕ ਦੀਨਾ ਬੰਧੂ ਭਗਤ ਵਸ਼ਲ ਖਾਲਸਾ ਅਕਾਲ ਪੁਰਖ ਕੀ ਫੌਜ ਦੇ ਸਿਰਜਣਹਾਰੇ ਸਤਿਗੁਰੂ ਜੀ ਸੱਚੇ ਪਾਤਸ਼ਾਹਾਂ ਦੇ ਸਾਜੇ ਨਵਾਜੇ ਗੁਰੂ ਖਾਲਸਾ ਗੁਰ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਦਸ ਪੁਰਬ ਸਦਾ ਦਸਹਿਰਾ ਜੋ ਸ਼ਸਤਰ ਪੂਜਾ, ਛਤਰੀਆਂ ਦਾ ਧਰਮ ਛੋਡਿਆ, ਮਲੇਸ਼ ਭਾਖਿਆ ਗਿਆ।
ਛਤਰੀਆਂ ਦਾ ਧਰਮ ਹੈ ਸ਼ਸਤਰਾਂ ਨਾਲ ਲੈਸ ਰਹਿਣਾ, ਆਪਣਾ ਧਰਮ ਜਿੱਥੇ ਨਿਭਾਉਣਾ, ਉੱਥੇ ਕੋਈ ਕਿਸੇ ਦਾ ਵੀ ਜਬਰੀ ਬਦਲਦਾ ਤੇ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਛਤਰੀਆਂ ਦੀ ਰੀਤ ਦ੍ਰਿੜ ਕਰਵਾਈ। ਪਰ ਸਾਹਿਬ ਕਹਿੰਦੇ ਛਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਗਏ। ਆ ਹੈਲੋ ਹਾਏ ਤੇ ਆਂਟੀ ਅੰਕਲ, ਇਹ ਮਲੇਸ਼ ਭਾਖਿਆ ਗਈ, ਇਹ ਸਿੱਖ ਲਈ ਹਰੇਕ। ਖੱਤਰੀਆਂ ਦਾ ਧਰਮ ਹੈ ਸ਼ਸਤਰਾਂ ਨਾਲ ਲੈਸ, ਤਿਆਰ ਬਰ ਤਿਆਰ, ਆਪਣੀ ਸੁਰੱਖਿਆ ਤੇ ਹੈ ਹੀ, ਇਹਦੇ 'ਚ ਹੀ ਸਰਬੱਤ ਦਾ ਵੀ ਭਲਾ। ਗਊ ਘਾਤ ਕਾ ਦੋਖ ਜੱਗ ਸਿਉ ਮਿਟਾਊ, ਦੁਸ਼ਟ ਦਮਨ ਪਾਤਸ਼ਾਹ ਨੇ ਚੰਡੀ ਦੀ ਉਸਤਤ ਕਰਦਿਆਂ ਸ੍ਰੀ ਉਗਰਦੰਤੀ ਗੁਰਬਾਣੀ 'ਚ ਇਹ ਉਪਦੇਸ਼ ਬਖਸ਼ਿਸ਼ ਕੀਤਾ। ਤਾਂ ਉਹ ਸ਼ਸਤਰ ਕਿਤਨਾ ਵੱਡਾ ਉੱਚਾ ਰੁਤਬਾ ਸਾਡੀ ਦੁਨੀਆ ਨਹੀਂ, ਕੇਵਲ ਸਾਡੇ ਪੰਥ ਨਹੀਂ, ਇਸ ਬ੍ਰਹਮੰਡੀ ਕਲਾ ਦੇ ਅੰਦਰ ਉਹਨਾਂ ਦਾ ਕਿਤਨਾ ਵੱਡਾ ਜੋ ਰੁਤਬਾ, ਉਹ ਭਾਈ ਸਤਿਗੁਰੂ ਸਾਹਿਬ ਤੋਂ ਹੀ ਜਾਣਿਆ ਜਾ ਸਕਦਾ, ਜਿਨ੍ਹਾਂ ਨੇ ਆਪਣੇ ਪੀਰ ਕਹਿ ਕੇ ਪੇਸ਼ ਕੀਤਾ। ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ, ਸੈਫ ਸਰੋਹੀ ਸਹਥੀ ਯਹ ਹਮਾਰਾ ਪੀਰ। ਸਾਹਿਬ ਕਹਿੰਦੇ ਭਾਈ ਇਹ ਸਾਡੇ ਪੀਰ ਆ ਤੇ ਇਹਨਾਂ ਦੀ ਪੂਜਾ ਆਪ ਕਰਦੇ ਸੀ, ਖਾਲਸੇ ਨੂੰ ਇਹ ਤਾਕੀਦ ਕੀਤੀ। ਸਾਰੇ ਸ਼ਸਤਰ ਆਪ ਸਜਾਏ ਆ, ਪੰਜ ਪਿਆਰਿਆਂ ਨੂੰ ਪ੍ਰਵਾਨ ਪ੍ਰਧਾਨ ਕੀਤਾ, ਸ਼ਸਤਰ ਸੰਪੂਰਨ ਬਾਣਾ ਕਮਰ ਕਸਾ ਤਿਆਰ ਬਰ ਤਿਆਰ ਕਰਕੇ ਇਹ ਸਾਰੀ ਕਲਾ ਵਰਤਾਈ। ਤਾਂ ਸਾਹਿਬ ਕਹਿੰਦੇ ਜਿੱਥੇ ਛਤਰੀਆਂ ਨੇ ਆਪਣਾ ਧਰਮ ਛੱਡ ਦਿੱਤਾ, ਉੱਥੇ ਜਿਹੜੀ ਭਾਸ਼ਾ ਆਮ ਕਰਕੇ ਸੰਸਾਰ ਵਾਲੇ ਮਾਂ ਬੋਲੀ ਕਹਿ ਦਿੰਦੇ ਆ, ਪਰ ਅਕਾਲ ਪੁਰਖ ਪਰਮੇਸ਼ਰ ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਏ ਜਗਤ ਦਿਖਾਇਆ। ਜਿੰਨੇ ਤਰ੍ਹਾਂ ਦੀਆਂ ਭਾਸ਼ਾਵਾਂ, ਲੈਂਗੁਏਜ ਜਿੱਥੋਂ ਉਪਜਤ ਹੁੰਦੀਆਂ, ਤੇ ਉਹ ਭਾਈ ਅਨੰਤ ਨਾਮ ਤੇਰੇ ਨਾਰਾਇਣਾ, ਸਤਿ ਨਾਮ ਤੇਰਾ ਪਰਾ ਪੂਰਬਲਾ। ਇਹ ਸਾਰੀਆਂ ਲਹਿਰਾਂ ਉਸ ਇੱਕ ਸਾਗਰ ਦੀਆਂ ਹੀ। ਤਾਂ ਸਤਿਗੁਰਾਂ ਨੇ ਕੋਈ ਬੋਲਾ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅੱਲਾਹੇ, ਕਾਰਨ ਕਰਨ ਕਰੀਮ ਕਿਰਪਾ ਧਾਰ ਰਹੇ।
ਸਾਹਿਬ ਕਹਿੰਦੇ ਕਾਰਨ, ਕੋਈ ਵੀ ਕਾਰਜ ਕਿਸੇ ਦਾ ਹੁੰਦਾ ਨਾ, ਉਹਦੇ ਪਿੱਛੇ ਕੋਈ ਕਾਰਨ ਹੁੰਦਾ। ਕਾਰਨ ਕਰਤਾ ਕਰਦਾ ਆਇਆ। ਸਾਹਿਬ ਕਹਿੰਦੇ ਪਹਿਲਾਂ ਤਾਂ ਸੰਸਾਰ ਦਾ ਕਾਰਨ ਪੰਜ ਤੱਤ ਕੀਤਾ। ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ। ਆ ਜਿਹੜੇ ਜ਼ਿਆਦੇ ਵਿਗਿਆਨ ਦੇ ਭਾਈ ਖੋਜੀ ਬਣੇ ਆ, ਸਾਹਿਬ ਕਹਿੰਦੇ ਤੁਸੀਂ ਸਿਰਫ ਤੱਤ ਨੂੰ ਤੋੜ ਮਰੋੜ ਕੇ ਉਹਦੀ ਖੋਜ ਕੀਤੀ ਆ, ਪਰ ਉਹ ਕਿਸੇ ਨੇ ਬਣਾਏ ਵੀ ਨੇ। ਇਸ ਕਰਕੇ ਹੀ ਕਰਤੇ ਕੀ ਮਿੱਤ ਕਰਤਾ ਜਾਣਾ ਆਖਿਆ। ਸੰਸਾਰ ਦੇ ਵਿੱਚ ਜਿਹੜੀ ਪਦਾਰਥ ਦੀ ਖੋਜ ਹੈ ਉਹ ਭਾਈ ਵਿਗਿਆਨ ਹੈ, ਤੇ ਜਿਹੜੀ ਆਤਮਾ ਦੀ ਖੋਜ ਹੈ ਉਹ ਧਰਮ ਹੈ। ਜਿਹੜਾ ਸਤਿਗੁਰੂ ਜੀ ਨੇ ਆ ਧੁਰ ਕੀ ਬਾਣੀ ਦਾ ਚਾਨਣ, ਦਰਗਾਹੀ ਗਿਆਨ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਇਹਨਾਂ ਮਨ ਤੇ ਬੁੱਧੀ ਰੂਪ ਦੋ ਅੱਖਾਂ ਚੋਂ ਅਨੁਭਵ ਪ੍ਰਕਾਸ਼ ਦਾ ਜਿਹੜਾ ਮੋਹ ਮਮਤਾ, ਇਸੇ ਤਰ੍ਹਾਂ ਵਿਕਾਰਾਂ ਤੇ ਉਹਨਾਂ ਦਾ ਜਾਲਾ ਇਹਨੂੰ ਢੱਕ ਲੈਂਦਾ। ਮਨ ਤੇ ਬੁੱਧ ਵੀ ਸਹੀ ਫੈਸਲਾ, ਸਹੀ ਪਕੜ, ਸਹੀ ਸਮੇਂ ਤੇ ਸਹੀ ਚੋਣ, ਇਹ ਚੀਜ਼ਾਂ 'ਚ ਫੇਲ ਹੋ ਜਾਂਦੇ। ਪਰ ਸਤਿਗੁਰੂ ਕਹਿੰਦੇ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵ ਕੀ ਸੁੱਧ। ਕੇਵਲ ਆਹੀ ਸੰਸਾਰ ਹੀ ਨਹੀਂ, ਸਭ ਕਹਿੰਦੇ ਉਹ ਸਗਲ ਭਵਨ ਦੀ ਸੁੱਧ ਲੈ ਲੈਂਦੇ। ਮੰਨੈ ਮਾਰਗ ਠਾਕ ਨਾ ਪਾਏ, ਉਹਨਾਂ ਦੇ ਮਾਰਗ ਵਿੱਚ ਫਿਰ ਕਈਆਂ ਨੂੰ ਆਦਤ ਹੁੰਦੀ ਆ ਠਿੱਬੀ ਮਾਰਨ ਦੀ, ਉਹ ਭਾਈ ਸਭ ਕੁਝ ਨਾ ਤੂਫਾਨਾਂ ਵਾਂਗ ਨਾਲ ਹੀ ਲੈ ਜਾਂਦੇ। ਅੜੇ ਸੋ ਝੜੇ ਸਰਨ ਪਰੇ ਸੋ ਤਰੇ, ਉਹ ਪਾਵਰ ਦੇ ਦਿੰਦੇ ਆ ਮਹਾਰਾਜ। ਤੇ ਉਹਦਾ ਸਾਰਾ ਪੈਟਰਨ ਉਹ ਰਹਿਤਨਾਮੇ 'ਚ ਹੀ ਰੱਖਿਆ ਮਹਾਰਾਜ। ਜਿਵੇਂ ਕਿਸੇ ਗੁਫਾ 'ਚੋਂ ਕੋਈ ਵੱਡਾ ਨਾਇਬ ਖਜ਼ਾਨਾ ਖੋਜਣਾ ਹੋਵੇ ਨਾ, ਉਹਦਾ ਵੀ ਇੱਕ ਨਕਸ਼ਾ ਹੁੰਦਾ। ਬੜੇ ਬੜੇ ਪੁਰਾਣਿਕ ਗ੍ਰੰਥਾਂ 'ਚੋਂ ਹੋਰ ਇਹ ਸਾਖੀਆਂ ਵੀ ਮਿਲ ਜਾਣਗੀਆਂ, ਪਰ ਇੱਧਰ ਪ੍ਰੈਕਟੀਕਲ ਆ ਸਰੀਰ ਦੀ ਗੁਫਾ 'ਚੋਂ ਅੰਮ੍ਰਿਤ ਲੱਭਣਾ, ਪਰ ਉਹਦਾ ਪੈਟਰਨ ਜਿਹੜਾ ਉਹ ਰਹਿਤਨਾਮੇ ਨਾਲ। ਕੰਘਾ ਦੋਨੋਂ ਵਖਤ ਕਰ ਪਾਕ ਚੁਨਹਿ ਕਰ ਬੰਧਈ, ਦਾਤਨ ਨੀਤ ਕਰੇ ਨਾ ਦੁੱਖ ਪਾਵੈ ਨੰਦ ਲਾਲ ਜੀ। ਖਿਮਾ ਅਹਿੰਸਾ ਦਇਆ ਮ੍ਰਿਦ ਸਤ ਵਚਨ ਤਪ ਦਾਨ, ਸੀਲ ਸੌਚ ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਇੰਨੇ ਚਿੰਨ੍ਹ ਜਿਨ੍ਹਾਂ 'ਚ ਪ੍ਰਗਟ ਹੋ ਜਾਂਦੇ ਆ ਉਹ ਭਾਈ ਧਰਮੀ ਆਖੇ ਜਾਂਦੇ। ਤਾਂ ਸਤਿਗੁਰੂ ਗੁਣਾਂ ਦੇ ਦਾਤੇ ਆ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਨਿਰਗੁਣ ਆਰਿਆਂ ਨੂੰ ਵੀ ਪਾਲਦਾ, ਗੁਣਵੰਤੇ ਕਰਦਾ।
ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਤੇ ਆਹ ਸੇਵਾ ਸਿਮਰਨ ਦਾ ਜਿਹੜਾ ਵੱਡਾ ਗੁਣ ਹੈ, ਜਿਹੜਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ, ਇਹ ਐਸਾ ਗੁਣ ਹੈ ਕੀੜੇ ਨੂੰ ਪਾਤਸ਼ਾਹ ਬਣਾ ਕੇ ਸੰਸਾਰ ਦੇ ਵਿੱਚ ਥਾਪ ਦਿੰਦਾ। ਤੇ ਜਿਨ੍ਹਾਂ ਦੇ ਲਸ਼ਕਰ ਚੱਲਦੇ ਨੇ, ਸਾਹਿਬ ਕਹਿੰਦੇ ਖਾਕ ਦੇ ਵਿੱਚ ਸਾੜ ਕੇ ਉਹਦੇ ਵਿੱਚ ਸੁਆਹ ਕਰ ਦਿੰਦਾ, ਲਸ਼ਕਰ ਕਰੇ ਸੁਆਹ। ਤੇ ਸਾਹਮਣੇ ਹੀ ਆ ਮੁਗਲਾਂ ਦੇ ਲਸ਼ਕਰ ਚੱਲਦੇ ਸੀ, ਚੜ੍ਹਦੇ ਤੋਂ ਲਹਿੰਦੇ ਸੂਰਜ ਉਹਨਾਂ ਦੀ ਸਲਤਨਤ ਵਿੱਚ ਹੀ ਘੁੰਮਦਾ ਸੀ, ਉਹ ਸਾਰਾ ਅਰਬ ਕੰਟਰੀਆਂ ਤੇ ਆ ਉਦੋਂ ਭਾਰਤ ਵੀ ਉਹਨਾਂ ਦੇ ਕਬਜ਼ੇ 'ਚ ਹੈ। ਤੇ ਇਹ ਤੇ ਸ਼ੁਕਰਗੁਜ਼ਾਰੋ ਬਈ ਆਪ ਦੁਸ਼ਟ ਦਮਨ ਤੇ ਕਰਤਾ ਪੁਰਖ ਗੁਰੂ ਨਾਨਕ ਸਾਹਿਬ, ਜਿਹੜੇ ਕਲ ਤਾਰਨ ਗੁਰੂ ਨਾਨਕ ਆਇਆ। ਕੇਵਲ ਉਹ ਪੰਜਾਬ, ਭਾਰਤ ਜਾਂ ਸਿੱਖ ਜਗਤ ਜਾਂ ਕੇਵਲ ਸਾਡੀ ਦੁਨੀਆ ਲਈ ਨਹੀਂ, ਕਲ ਤਾਰਨ ਗੁਰੂ ਨਾਨਕ।